ਬਾਕੀ ਯਾਰ ਐਂ ਹੈਗਾ ਬਾਈ, ਘੱਟ ਕਮਾ ਲਓ ਪਰ ਯਾਰ ਵੀਰ ਬਣ ਕੇ ਹਨਾ ਕਿਸੇ ਦਾ ਗਲ ਨਾ ਲਾਹੋ।
ਹੂੰ ਹੂੰ
ਚਲੋ ਆਪਾਂ ਕਿਸਾਨ ਨੂੰ ਯਾਰ ਦੋ ਰੁਪਏ ਜੇ ਚੀਜ਼ ਮਹਿੰਗੀ ਆਈ ਆਪਾਂ ਮਹਿੰਗੀ ਲਾ ਦੋ, ਪਰ ਉਹ ਸਾਲੀ ਕੰਮ ਕਰੇ ਜਾ ਕੇ ਹਨਾ।
ਹਾਂ, ਕੰਮ ਕਰੇ ਬਸ, ਵੱਡੀ ਗੱਲ ਤੇ ਇਹ ਆ,
ਹਾਂ ਵੀ ਆਹ ਲੀਟਰਾਂ 'ਚ ਇਕੱਲਾ ਪਾਣੀ ਨਾ ਹੋਵੇ, ਇਹਨਾਂ 'ਚ ਦਵਾਈ ਆ ਗਈ, ਜਿੰਨੇ ਪਰਸੈਂਟ ਦਿੱਤੀ ਹੋਈ ਉਨੀ ਹੋਣੀ ਚਾਹੀਦੀ ਆ।
ਸੇ ਵੀ ਸਹੀ ਗੱਲ ਆ।
ਜਦੋਂ ਤੁਸੀਂ ਨੇ ਤੀਜਾ ਸਪਰੇਅ ਕਰਨਾ, ਤੀਜਾ ਉਹਦੇ ਤੋਂ ਬਾਈ ਤੁਸੀਂ ਆਹ ਚੀਜ਼ ਦਾ ਸਪਰੇਅ ਕਰੋ ਚਮਤਕਾਰ ਦਾ।
ਹੂੰ ਫਿਰ ਇਹ ਦਿਖਾਊ ਚਮਤਕਾਰ ਹੈ।
ਇਹ ਦਿਖਾਓ ਚਮਤਕਾਰ, ਇਹ ਲੀਟਰ ਛੇ ਕਿੱਲਿਆਂ ਤੇ ਪਾ ਲਓ ਇੱਕ ਬਾਈ, ਠੀਕ ਹੈ ਜੀ।
ਠੀਕ ਹੈ ਜੀ।
ਬੜੇ ਟੌਪ ਦੇ ਰਿਜ਼ਲਟ ਨੇ ਵੀਰੇ, ਸਾਨੂੰ ਕਣਕਾਂ ਵੇਲੇ ਵੀ ਇਹ ਚੀਜ਼ ਨੇ ਨਜ਼ਾਰਾ ਲਿਆਤਾ।
ਵੀ ਮਿੱਤਰੋ, ਅੱਜ ਆਪਾਂ ਫੇਰ ਪਹੁੰਚ ਗਏ ਸ਼ਹਿਰ ਸੰਗਰੂਰ ਪੁਲਿਸ ਲਾਈਨ ਰੋਡ ਦੇ ਉੱਪਰ। ਤੁਸੀਂ ਸਾਰੇ ਜਾਣਦੇ ਹੋ, ਦੋ ਸਾਲਾਂ ਤੋਂ ਲਗਾਤਾਰ ਜਿਹੜੇ ਕਿਸਾਨਾਂ ਦਾ ਵੱਡੇ ਪੱਧਰ ਤੇ ਫਾਇਦਾ ਕਰਦੇ ਆ ਰਹੇ ਨੇ ਨਾ ਖ਼ਾਲਸਾ ਜੀ, ਅੱਜ ਉਹਨਾਂ ਨੂੰ ਮਿਲਾਉਣ ਲੱਗਿਆ ਨਵੇਂ ਤੋਂ ਨਵੇਂ ਪ੍ਰੋਡਕਟ ਕਿਸਾਨ ਭਰਾਵਾਂ ਵਾਸਤੇ ਬਹੁਤ ਵਾਜਬ ਰੇਟਾਂ ਦੇ ਵਿੱਚ ਵਧੀਆ ਕੁਆਲਿਟੀ ਦੇ। ਅੱਜ ਤੁਹਾਨੂੰ ਫੇਰ ਦਿਖਾਉਣੇ ਆ ਵੀ ਖ਼ਾਲਸਾ ਜੀ ਕਿਹੜੇ ਕਿਹੜੇ ਨਵੇਂ ਪ੍ਰੋਡਕਟ ਲੈ ਕੇ ਆਏ ਆ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖ਼ਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਨੇ ਖ਼ਾਲਸਾ ਜੀ?
ਜਮਾ ਚੜ੍ਹਦੀ ਕਲਾ ਜੀ।
ਕਿਸਾਨ ਭਰਾ ਸਾਨੂੰ ਨਾ ਬੜਾ ਫੋਨ ਲਾਉਂਦੇ ਆ, ਕਹਿੰਦੇ ਵੀ ਦੁਬਾਰਾ ਖ਼ਾਲਸਾ ਜੀ ਦੇ ਦਰਸ਼ਨ ਕਰਵਾਓ, ਵੀ ਅੱਜ ਕੱਲ ਨਵਾਂ ਕੀ ਮਾਰਕੀਟ ਦੇ ਵਿੱਚ ਲੈ ਕੇ ਆਏ ਨੇ।
ਨਵਾਂ ਬਾਈ ਜਿਵੇਂ ਹੁਣ ਆਪਣਾ ਸੀਜ਼ਨ ਆ ਗਿਆ, ਕਣਕਾਂ ਵੱਢਣ ਤੇ ਆ ਗਈਆਂ, ਠੀਕ ਆ।
ਹਾਂਜੀ। ਹੂੰ
ਪਹਿਲਾਂ ਤਾਂ ਆਪਾਂ ਇਹ ਸੁੱਖ ਸੁੱਖਦੇ ਆ ਪ੍ਰਮਾਤਮਾ ਅੱਗੇ ਵੀ ਸੁੱਖ ਸਾਨ ਨਾਲ ਸਾਰੇ ਕਿਸਾਨ ਭਰਾਵਾਂ ਦਾ ਸੋਨਾ ਜਿਹੜਾ ਖੇਤਾਂ 'ਚ ਖੜਾ ਸੁੱਖ ਸਾਨ ਨਾਲ ਮੰਡੀਆਂ 'ਚ ਜਾਵੇ ਤੇ ਢੋਲਾਂ 'ਚ ਪੈ ਜੇ, ਠੀਕ ਹੈ ਜੀ, ਤੇ
ਬਿਲਕੁਲ ਜੀ, ਬਿਲਕੁਲ, ਢੋਲਾਂ 'ਚ ਪੈ ਜੀ, ਸਹੀ ਗੱਲ ਹੈ ਵੀ ਛੇ ਮਹੀਨਿਆਂ ਦੀ ਕੀਤੀ ਹੋਈ ਮਿਹਨਤ ਦਾ ਮੁੱਲ ਪਵੇ।
ਮੁੱਲ ਪਵੇ। ਹਾਂ ਜੀ,
ਬੜੀਆਂ ਦਿਲ ਦੇ ਵਿੱਚ ਆਸਾਂ ਨੇ, ਕੋਈ ਇਹ ਸੋਚਦਾ ਵੀ ਮੈਂ ਕੁੜੀ ਕਤਰੀ ਦਾ ਵਿਆਹ ਕਰਨਾ, ਕੋਈ ਕਰਜ਼ਾ ਲਾਉਣ ਬਾਰੇ ਸੋਚਦਾ ਹਨਾ।
ਵਿਆਹ ਕਰਨਾ, ਹਾਂ, ਕੋਈ ਬੱਚਿਆਂ ਨੂੰ ਹਨਾ ਸੈੱਟ ਕਰਨ ਦਾ ਮਹਾਰਾਜ ਹਨਾ ਜੀ।
ਹਾਂ ਹਾਂ
ਚਲੋ ਆਪਾਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ, ਗੋਬਿੰਦ ਸਿੰਘ ਮਹਾਰਾਜ ਜੀ ਅੱਗੇ, ਵੀ ਸਾਰਿਆਂ ਦਾ ਜਿਹੜਾ ਸੋਨਾ ਹੈਗਾ ਸੁੱਖ ਸਾਨ ਨਾਲ ਸਾਂਭਿਆ ਜਾਵੇ, ਠੀਕ ਹੈ ਜੀ।
ਹੂੰ ਬਿਲਕੁਲ ਜੀ, ਬਿਲਕੁਲ, ਵੱਡੀ ਗੱਲ ਹੁੰਦੀ ਹੈ ਹਨਾ।
ਹੁਣ ਗੱਲ ਕਰੀਏ ਆਪਾਂ ਆਪਣੇ ਦਵਾਈਆਂ ਦੀ।
ਹਾਂਜੀ,
ਹੁਣ ਜਿਵੇਂ ਬਾਈ ਮੱਕੀਆਂ ਕਈ ਤਾਂ ਆਲੂ ਵਾਲੇ ਵਾਹਣਾਂ 'ਚ ਬੀਜ ਗਈਆਂ, ਕਈਆਂ 'ਚ ਹੁਣ ਆਹ ਵੱਢ ਕੇ ਜਣੀ ਕਣਕਾਂ ਤੇ ਉਦੋਂ ਬਾਅਦ 'ਚ ਬੀਜਣੀਆਂ ਨੇਗੀਆਂ।
ਬੀਜ ਗਈਆਂ, ਬਿਲਕੁਲ। ਹਾਂਜੀ ਜੀ।
ਉਹਦੇ 'ਚ ਵੀਰੇ ਜਿਹੜੀ ਆਪਾਂ ਸਭ ਤੋਂ ਪਹਿਲਾਂ ਮੱਕੀ ਬੀਜਣੀ ਆਗੀ, ਤੇ ਉਹਦੇ 'ਚ ਪਹਿਲੀ ਗੱਲ ਤਾਂ ਆਪਾਂ ਪਹਿਲੀ ਚੜ੍ਹਦੇ ਚੜ੍ਹਾ ਬਹੱਤਰ ਘੰਟੇ ਵਾਲੇ ਸਪਰੇਅ ਦੀ ਗੱਲ ਕਰੀਏ ਤਾਂ ਉਹਦੇ 'ਚ ਆ ਗਿਆ ਆਪਣਾ ਪੈਂਡੀ।
ਹੂੰ ਪੈਂਡੀ, ਠੀਕ ਹੈ ਜੀ।
ਇਹ ਚੀਜ਼ ਕੀ ਹੈ? ਇਹ ਕੱਖਾਂ ਵਾਸਤੇ ਹੈ ਜੀ।
ਹੂੰ
ਇਹ ਆਪਣੇ ਲਵੇ ਰਿਟਜ ਕੰਪਨੀ ਦੀ ਪੈਂਡੀ ਆ ਗਈ ਵੀਰੇ, ਤੀਹ ਪਰਸੈਂਟ ਆ ਗਈ ਇਹ, ਠੀਕ ਹੈ ਜੀ।
ਜੀ, ਓਕੇ, ਹਾਂਜੀ,
ਇਹ ਇੱਕ ਲੀਟਰ ਇੱਕ ਕਿੱਲੇ 'ਚ ਪੈਣਾ ਹੁੰਦਾ ਹੈਗਾ ਬੀਜਣ ਸਾਰ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਇੱਕ ਲੀਟਰ ਇੱਕ ਕਿੱਲੇ 'ਚ।
ਠੀਕ ਹੈ ਜੀ। ਜੀ।
ਇਹਨੇ ਮੁੜ ਕੇ ਇਹਦਾ ਕੀ ਕੰਮ ਆ, ਇਹਨੇ ਕੱਖ ਨਹੀਂ ਹਰਾ ਹੋਣ ਦੇਣਾ ਐਂਡ ਤੱਕ।
ਅੱਛਾ।
ਹਾਂਜੀ। ਤੇ ਉਦੋਂ ਬਾਅਦ 'ਚ ਜਿਵੇਂ ਲਾ ਲਓ ਆਪਣੇ ਲਵੇ ਆ ਗਈ ਕੱਖਾਂ ਵਾਸਤੇ ਅਲਟਰਾਜਨ ਪਈ ਆ ਗਈ,
ਹੂੰ ਹੂੰ
ਇਹ ਆ ਗਈ ਕ੍ਰਿਸ਼ੀ ਕ੍ਰੌਪ ਕੰਪਨੀ ਦੀ।
ਜੀ।
ਇਹਦੇ ਬਹੁਤ ਟੌਪ ਦੇ ਰਿਜ਼ਲਟ ਨੇਗੇ ਬਾਈ।
ਹੂੰ
ਇਹਦੇ ਨਾਲ ਆਪਣਾ ਪਾਉਣਾ ਪੈਂਦਾਗਾ ਲੌਡਸ, ਲੌਡਸ ਦੇ ਨਾਲ ਅੱਧਾ ਕਿਲੋ ਇਹ ਪਊਗੀ ਕਿੱਲੇ 'ਚ, ਠੀਕ ਹੈ ਜੀ।
ਠੀਕ ਹੈ ਜੀ। ਜੀ। ਹੂੰ
ਲੌਡਸ ਵੀ ਆਪਾਂ ਜਣੀ ਐ ਲਾ ਲਓ ਕੱਲ੍ਹ ਨੂੰ ਮਾਲ ਆਉਣਾਗਾ ਬਾਈ, ਕੁਛ ਕੁਛ ਜਿੰਨਾ ਕੁ ਅੱਜ ਆ ਗਿਆ ਤੀ ਉਹ ਤੇ ਵੀਡੀਓ ਪਵਾ ਰਹੇ ਆਪਾਂ ਤੁਹਾਤੋਂ, ਤੇ ਲੌਡਸ ਵਗੈਰਾ ਵੀ ਤੁਹਾਨੂੰ ਆਪਾਂ ਵਧੀਆ ਜਣੀ ਘੱਟ ਰੇਟਾਂ 'ਚ ਦੇ ਦਾਂਗੇ, ਠੀਕ ਹੈ ਜੀ।
ਹਾਂਜੀ, ਠੀਕ ਠੀਕ ਹੈ ਜੀ। ਜੀ। ਹੂੰ
ਤੇ ਹੁਣ ਆਪਾਂ ਜੇ ਗੱਲ ਕਰੀਏ ਤਾਂ ਹੈਗੀ ਕੱਖਾਂ ਵਾਲੀ।
ਹੂੰ।
ਅਲਟਰਾਜਨ ਹੋ ਗਈ, ਲੋਰਡਸ ਹੋ ਗਈ ਜਿਹੜੀ ਬਾਹਰ ਦੀ ਆਉਂਦੀ ਹੈਗੀ, ਸਾਤੋਂ ਮੰਗਾ ਸਕਦੇ ਹੋ, ਕੋਈ ਗੱਲ ਨਹੀਂ ਬਾਈ, ਜਦੋਂ ਮਰਜ਼ੀ ਫੋਨ ਕਰ ਲਿਓ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਗੱਲ ਆ ਗਈ ਹੁਣ ਆਪਣੀ ਮੱਕੀ ਤੇ ਜਿਹੜਾ ਚੜ੍ਹਦੇ ਚੜਾ ਇੱਕ ਆਪਾਂ ਸੁੰਡੀ ਵਾਲਾ ਸਪਰੇਅ ਕਰਨਾ ਹੁੰਦਾ ਹੈਗਾ, ਉਹਦੇ ਤੋਂ ਆਪਣਾ ਵੀਰੇ ਪੁਰਾਣਾ ਪ੍ਰੋਡਕਟ ਆ ਗਿਆ ਸਨੇਕ ਆ ਗਿਆ ਬਾਈ ਇਹ, ਠੀਕ ਹੈ ਜੀ।
ਹਾਂਜੀ ਬਿਲਕੁਲ। ਸਨੇਕ। ਹੂੰ।
ਇਹਨੇ ਵੀਹ ਤੋਂ ਬਾਈ ਦਿਨ ਮੱਕੀ ਤੇ ਸੁੰਡੀ ਨਹੀਂ ਪੈਣ ਦੇਣੀ, ਵੀਹ ਤੋਂ ਬਾਈ ਦਿਨ ਸੁੰਡੀ ਨੂੰ ਲਵੇ ਨਹੀਂ ਲੱਗਣ ਦੇਣਾ ਇਹਨੇ, ਠੀਕ ਹੈ ਜੀ।
ਵੀਹ ਤੋਂ ਬਾਈ ਦਿਨ। ਠੀਕ ਹੈ ਜੀ।
ਬਹੁਤ ਤਗੜਾ ਪ੍ਰੋਡਕਟ ਆ ਗਿਆ ਇਹ ਸਨੇਕ, ਤੇ ਇਹ ਅੱਧੇ ਲੀਟਰ ਦੀ ਪੈਕਿੰਗ ਆ ਗਈ।
ਜੀ।
ਇੱਕ ਲੀਟਰ ਪੈ ਜਾਂਦਾ ਗਾ ਇਹ ਮੱਕੀ ਤੇ ਅੱਠ ਕਿੱਲਿਆਂ ਤੇ, ਅੱਧਾ ਲੀਟਰ ਚਾਰ ਕਿੱਲਿਆਂ ਤੇ ਪਊਗਾ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਬਹੁਤ ਵਾਜਬ ਰੇਟ 'ਚ ਆ ਗਏ ਵੀ ਬਾਈ, ਮੇਰੇ ਨਾਲ ਗੱਲ ਕਰ ਲਿਓ ਫੋਨ ਤੇ ਰੇਟਾਂ ਬਾਰੇ।
ਹਾਂਜੀ।
ਤੇ ਬਾਕੀ ਜਿੱਥੇ ਬਾਹਲੀ ਅੜੀਅਲ ਹੋਵੇ ਸੁੰਡੀ, ਉੱਥੇ ਆ ਫੇਮ ਵਗੈਰਾ ਵੀ ਤੁਸੀਂ ਕਰ ਸਕਦੇ ਹੋ, ਇਹ ਵੀ ਆਪਣੇ ਲਈ ਪਈ ਆ ਬਾਹਰ ਦੀ ਰੀਜਨਲ, ਠੀਕ ਹੈ ਜੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਚ ਬਾਈ ਗੱਲ ਆ ਗਈ ਇਮਾਮੈਕਟਨ ਦੀ, ਇਹ ਵੀ ਕਰ ਸਕਦੇ ਹੋਗੇ ਤੁਸੀਂ।
ਅੱਛਾ।
ਜਿਹੜੀ ਛੋਟੀ ਮੱਕੀ ਆ ਉਹ ਤੇ ਇਹ ਵੀ ਵਧੀਆ ਕੰਮ ਕਰਦੀ ਹੁੰਦੀ ਆ, ਪੰਜ ਪਰਸੈਂਟ ਇਮਾਮੈਕਟਨ। ਇਹ ਵੀ ਡੱਬਾ ਮੰਨ ਲਓ ਵੀ ਅੱਠ ਕਿੱਲਿਆਂ ਦੀ ਪੈਣਾ ਹੈਗਾ, ਠੀਕ ਹੈ ਜੀ।
ਹੂੰ।
ਤੇ ਹੁਣ ਜਿਵੇਂ ਆਪਾਂ ਗੱਲ ਕਰੀਏ ਭੱਟੀ ਬਾਈ, ਕਈ ਜਿਹੜੀਆਂ ਆਪਣੀਆਂ ਆਹ ਹੁੰਦੀਆਂ ਨੇ ਮੱਕੀਆਂ ਗਰਮੀ ਜੀ ਮੰਨ ਜਾਂਦੀਆਂ ਨੇਗੀਆਂ, ਠੀਕ ਹੈ ਜੀ।
ਹਾਂਜੀ।
ਮੱਕੀ ਦੀ ਜਿਹੜੀ ਗਰੋਥ ਹੈਗੀ ਉਹ ਰੁਕ ਜਾਂਦੀ ਹੈਗੀ, ਜਿਵੇਂ ਆਹ ਪੈਂਡੀ ਕਰਤੀ ਜੇ ਕਈ ਵਾਰੀ ਮੱਕੀ ਦੀ ਗਰੋਥ ਘਟ ਜਾਂਦੀ ਹੈਗੀ, ਇਹ ਕੱਖਾਂ ਵਾਲੀ ਆ ਗਈ ਨਾ, ਦਿੱਕਤ ਆਉਣ ਲੱਗ ਜਾਂਦੀ ਹੈਗੀ ਬਾਈ।
ਹੂੰ। ਹਾਂਜੀ।
ਤੇ ਉਹਦੇ 'ਚ ਗਰੋਥ ਵਾਸਤੇ ਪ੍ਰੋਡਕਟ ਆ ਗਿਆ ਬਾਈ ਆਪਣੇ ਲਵੇ ਇੱਕ ਤਾਂ ਆਹ ਪਿਆ ਉੱਤਮ ਕਿਸਾਨੀ ਪਲੱਸ,
ਠੀਕ ਹੈ ਜੀ। ਹਾਂਜੀ। ਹੈਂਪਲੈਕਸ।
ਉੱਤਮ ਕਿਸਾਨੀ ਪਲੱਸ ਐਂਪਲੈਕਸ ਬਾਈ, ਠੀਕ ਹੈ ਜੀ।
ਹਾਂਜੀ।
ਇਹ ਪਊਗਾ ਤੁਹਾਡਾ ਤਿੰਨ ਕਿੱਲਿਆਂ 'ਚ ਡੱਬਾ ਪਊਗਾ ਬਾਈ।
ਠੀਕ ਹੈ ਜੀ।
ਇਹਦੇ ਨਾਲ ਤੁਸੀਂ ਆਹ ਚੀਜ਼ ਵੀ ਪਾ ਸਕਦੇ ਹੋਗੇ। ਇਹ ਕੱਲਾ ਕਰਨਾਗਾ ਬਾਇਓ ਮਨੋਰਾ, ਇਹ ਉੱਤਮ ਬਾਇਓ ਮਨੋਰਾ, ਤੇ ਇਹ ਵੀਰੇ ਫਿਰ ਤਾਂ ਬਾਰੇ ਨਿਆਰੀ ਹੋ ਜਾਣਗੇ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਇੱਕ ਆ ਗਿਆ ਆਪਣੇ ਲਵੇ ਗਰੋਥ ਵਾਸਤੇ ਇੱਕੋ ਜੈਮ ਆ ਗਿਆ ਬਾਈ ਸ੍ਰੀ ਕਵੇਰੀ ਕੰਪਨੀ ਦਾ।
ਜੀ।
ਆ ਆ ਗਿਆ ਆਪਣੇ ਲਵੇ ਟੂਲਿਪ ਕੰਪਨੀ ਦਾ ਐਡੀਅਨ ਜਿਬਰੈਲਿਕ ਐਸਿਡ ਹੈਗਾ ਬਾਈ।
ਜੀ।
ਇਹ ਜਿਹੜੀਆਂ ਛੋਟੀਆਂ ਮੱਕੀਆਂ ਨੇਗੀਆਂ ਭੱਟੀ ਬਾਈ, ਉਹ ਕਈ ਵਾਰੀ ਜਿਹੜਾ ਜ਼ਿਆਦਾ ਗਰੋਥ ਵਾਲਾ ਸਪਰੇਅ ਜਿਹੜਾ ਜ਼ਿਆਦਾ ਤੇਜ਼ ਹੋਵੇ, ਸੁੰਡੀ ਵਾਲਾ ਵੀ ਬਾਹਲਾ ਜ਼ਿਆਦਾ ਤੇਜ਼ ਸਪਰੇਅ ਝੱਲ ਨਹੀਂ ਸਕਦੀਆਂ ਹੁੰਦੀਆਂ ਮੱਕੀਆਂ।
ਹਾਂਜੀ। ਹੂੰ। ਠੀਕ ਹੈ ਜੀ।
ਕਣਕਾਂ ਦਾ ਵੀ ਇਹੀ ਕੰਮ ਹੁੰਦਾ ਅਸਲ ਵਿੱਚ, ਮੱਕੀ ਦਾ ਵੀ ਇਹੀ ਹੁੰਦਾ। ਹਲਕੇ ਸਪਰੇਅ ਆ ਗਏ ਜਿਵੇਂ ਇਹ ਦਿਖਾਏ ਨੇ ਮੈਂ, ਇਹ ਦਿਖਾਏ, ਇਹ ਹਲਕੇ ਨੇ, ਇਹ ਚੱਲ ਕੇ ਨਾ ਜ਼ੋਰ ਜਿਹਾ ਲਾ ਦੇਣਗੇ, ਆਪਦਾ ਚਲਾ ਦੇਣਗੇ ਬਾਈ ਮੱਕੀ ਨੂੰ, ਠੀਕ ਹੈ ਜੀ।
ਹਾਂਜੀ। ਹੂੰ। ਠੀਕ ਹੈ ਜੀ। ਹੂੰ।
ਤੇ ਉਦੋਂ ਬਾਅਦ ਚ ਜਦੋਂ ਤੁਸੀਂ ਨੇ ਤੀਜਾ ਸਪਰੇਅ ਕਰਨਾ, ਤੀਜਾ, ਉਹਦੇ ਤੋਂ ਬਾਈ ਤੁਸੀਂ ਆਹ ਚੀਜ਼ ਦਾ ਸਪਰੇਅ ਕਰੋ ਚਮਤਕਾਰ ਦਾ।
ਹੂੰ। ਫਿਰ ਇਹ ਦਿਖਾਓ ਚਮਤਕਾਰ ਹੈ।
ਇਹ ਦਿਖਾਓ ਚਮਤਕਾਰ, ਇਹ ਲੀਟਰ ਛੇ ਕਿੱਲਿਆਂ ਤੇ ਪਾ ਲਓ ਇੱਕ ਬਾਈ, ਠੀਕ ਹੈ ਜੀ।
ਠੀਕ ਹੈ ਜੀ।
ਬੜੇ ਟੌਪ ਦੇ ਰਿਜ਼ਲਟ ਨੇ ਵੀਰੇ, ਸਾਨੂੰ ਕਣਕਾਂ ਵੇਲੇ ਵੀ ਇਹ ਚੀਜ਼ ਨੇ ਨਜ਼ਾਰਾ ਲਿਆਤਾ।
ਅੱਛਾ।
ਹਾਂ ਜੀ। ਤੇ ਬਾਕੀ ਇਹ ਲੀਟਰ ਪੈਣਾਗਾ ਛੇ ਕਿੱਲਿਆਂ ਤੇ, ਰੇਟ ਮੇਰੇ ਨਾਲ ਫੋਨ ਤੇ ਗੱਲ ਕਰ ਲਿਓ।
ਹੂੰ।
ਤੇ ਇੱਕ ਚੀਜ਼ ਆ ਗਈ, ਜਿਵੇਂ ਕਈ ਵਾਰੀ ਸਿਉਂਖ ਪੈ ਜਾਂਦੀ ਹੈਗੀ ਬਾਈ, ਸਿਉਂਖ ਜੀ ਪੈ ਜਾਂਦੀ ਹੈਗੀ, ਝੋਨੇ ਨੂੰ ਲਾ ਲਓ, ਮੱਕੀ ਨੂੰ ਵੀ ਲਾ ਲਓ, ਹਨਾ।
ਅੱਛਾ ਜੀ। ਹੂੰ। ਹੂੰ।
ਉਹਦੇ ਤੋਂ ਆਪਣਾ ਇਹ ਆ ਗਿਆ ਉੱਤਮ ਗੋਲਡ, ਇਹ ਤਿੰਨ ਕਿਲੋ ਕਿੱਲੇ ਦਾ ਪੈਣਾਗਾ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮੱਕੀ ਦੇ ਤੁਸੀਂ ਰੇਚਰ ਲਾ ਕੇ ਨਹੀਂ ਸਿੱਟ ਸਕਦੇ, ਕਿਉਂਕਿ ਰੇਹ ਆ ਜਿਹੜਾ ਬਾਈ, ਰੇਹ ਮੱਕੀ ਦੇ ਗੋਹ 'ਚ ਵੜ ਜਾਂਦਾ ਹੈਗਾ ਤੇ ਉਹ ਫਿਰ ਉੱਥੇ ਸੁੰਡੀ ਦੀ ਸਮੱਸਿਆ ਜ਼ਿਆਦਾ ਵੱਧ ਜਾਂਦੀ ਆ।
ਹੂੰ। ਜੀ।
ਤੇ ਝੋਨੇ 'ਚ ਤੁਸੀਂ ਰੇਚਰ ਲਾ ਕੇ ਸਿੱਟ ਸਕਦੇ ਹੋਗੇ।
ਠੀਕ ਹੈ ਜੀ।
ਇਹ ਚੀਜ਼ ਬਾਈ ਮੱਕੀ ਤੇ ਪਾ ਸਕਦੇ ਹੋਗੇ ਤੁਸੀਂ ਮਿੱਟੀ 'ਚ ਰਲਾ ਕੇ, ਜਿੰਨਾ ਤੁਹਾਡਾ ਵਧੀਆ ਸਿੱਟਾ ਆ ਜੇ।
ਹੂੰ।
ਤਿੰਨ ਕਿਲੋ ਇੱਕ ਕਿੱਲੇ ਤੇ ਪਊਗਾ ਇਹ।
ਠੀਕ ਹੈ ਜੀ।
ਇਹ ਦੋ ਕਿਲੋ ਦਾ ਪੈਕਟ ਆ, ਡੇਢ ਪੈਕਟ ਕਿੱਲੇ ਤੇ ਪੈ ਜਾਊਗਾ।
ਓਕੇ।
ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਚ ਆ ਗਿਆ ਆਪਣਾ ਬਾਰਾਂ ਤਰੇਹਠ, ਜਿਵੇਂ ਤੁਸੀਂ ਕਹਿ ਦਿੰਦੇ ਹੋ ਵੀ ਫੰਗੀ ਸਾਈਡ ਵੀ ਨਾਲ ਪਾਉਣਾਗਾ ਕੋਈ, ਇਹ ਬਾਰਾਂ ਤਰੇਹਠ ਆ ਗਿਆ ਬਾਈ।
ਹਾਂਜੀ ਹਾਂਜੀ।
ਆਹ ਐਮ ਪੰਤਾਲੀ ਆ ਗਿਆ ਬਾਈ, ਇਹ ਵੀ ਲਿਜਾ ਸਕਦੇ ਹੋਗੇ ਤੁਸੀਂ। ਤੇ ਬਾਕੀ ਗੱਲ ਰਹੀ ਵੀਰੇ ਆਪਣੀ ਇਹਦੀ ਚਮਤਕਾਰ ਦੀ, ਇਹਦੇ ਬਾਈ ਬਾਹਲੇ ਜ਼ਿਆਦੇ ਬਿਹਤਰ ਰਿਜ਼ਲਟ ਨੇ।
ਹਾਂਜੀ।
ਤੁਸੀਂ ਇੱਕ ਵਾਰੀ ਵਰਤ ਕੇ ਦੇਖੋ, ਇੱਕ ਵਾਰੀ ਸਾਡੇ ਲਵੇ ਆ ਜਾਓ, ਵਰਤ ਕੇ ਦੇਖੋ ਬਾਈ।
ਹੂੰ।
ਤੁਸੀਂ ਇੱਕ ਵਾਰੀ ਸਾਡੇ ਨਾਲ ਯਾਰ ਬਾਹ ਪਾ ਕੇ ਦੇਖੋ, ਜਿਵੇਂ ਆਪਾਂ ਕਹਿੰਦੇ ਹੁੰਨੇ ਆਗੇ।
ਵਾਹ ਪਾ ਕੇ ਦੇਖੋ, ਸਹੀ ਗੱਲ ਹੈ ਜੀ।
ਹੁਣ ਇਹ ਲਾ ਲਾ ਪੱਟੀ ਬਾਈ, ਕੰਮ ਪ੍ਰਮਾਤਮਾ ਦੀ ਕਿਰਪਾ ਨਾਲ ਇੰਨਾ ਵਧੀਆ ਹੋ ਗਿਆ ਆਪਣਾ।
ਹੂੰ। ਹਾਂਜੀ।
ਤੇ ਹੁਸ਼ਿਆਰਪੁਰ ਤੱਕ ਦੇ ਆਪਣੇ ਕਿਸਾਨ ਭਰਾ ਪਤਾ ਕੀ ਕਹਿੰਦੇ ਨੇਗੇ?
ਹਾਂਜੀ।
ਕਹਿੰਦੇ ਬਾਈ ਇੱਕ ਕਾਊਂਟਰ ਤੁਹਾਡਾ ਸਾਡੇ ਏਰੀਏ 'ਚ ਹੋਣਾ ਚਾਹੀਦਾ, ਉਧਰ ਲਾਓ।
ਅੱਛਾ, ਵੀ ਉਧਰ ਲਾਓ।
ਉਹ ਇੱਕ ਨਾ ਵੀਰ ਤੀ ਆ ਜਿਹਦੇ ਅਸੀਂ ਦਵਾਈ ਛੱਡਣ ਗਏ ਤੇ ਉਹਨਾਂ ਨੇ ਤਿੰਨ ਚਾਰ ਜਣਿਆਂ ਇਕੱਠੇ ਦਵਾਈ ਮੰਗਾਈ।
ਹੂੰ।
ਉਹਨਾਂ ਦਾ ਆਪਦਾ ਪੰਪ ਵੀ ਆ, ਸਾਰਾ ਪਰਿਵਾਰ ਬਾਹਰ ਅਮਰੀਕਾ 'ਚ ਸੈੱਟ ਆਗਾ, ਅਮਰੀਕਾ 'ਚ।
ਠੀਕ ਹੈ ਜੀ। ਹੂੰ।
ਤੇ ਉਹ ਬੰਦਾ ਆਇਆ ਹੋਇਆ ਸੀਗਾ ਛੁੱਟੀ, ਕਹਿੰਦਾ ਮੇਰਾ ਵਾਹਣ ਵੀ ਠੇਕੇ ਤੇ, ਕਹਿੰਦਾ ਇੱਥੇ ਤੁਸੀਂ ਦੇ ਦਿਆ ਕਰੋ, ਕਹਿੰਦਾ ਤੇ ਤੁਹਾਨੂੰ ਕਹਿੰਦਾ ਇੱਥੇ ਦੁਕਾਨ ਦੇ ਦਿੰਨਾ ਕਰਕੇ, ਕਹਿੰਦਾ ਤੇ ਉੱਥੇ ਆਪਦਾ ਮਾਲ ਕਹਿੰਦਾ ਪਾਓ, ਤੁਹਾਡੇ ਲਾਇਸੈਂਸ ਇੱਧਰ ਤੇ ਕਰਾ ਦਿੰਨਾ ਕਹਿੰਦਾ ਮੈਂ।
ਜੀ। ਹਾਂਜੀ। ਅੱਛਾ। ਹੂੰ। ਠੀਕ ਹੈ ਜੀ।
ਕਹਿੰਦਾ ਉਰੇ ਲਾਓ ਯਾਰ ਇੱਕ ਕਾਊਂਟਰ, ਕਹਿੰਦਾ ਲੋੜ ਆ ਤੁਹਾਡੇ ਵਰਗੇ ਬੰਦਿਆਂ ਦੀ, ਕਹਿੰਦਾ ਇੱਧਰ।
ਸਹੀ ਗੱਲ ਹੈ।
ਤੇ ਮੈਂ ਕਿਹਾ ਜੀ ਚਲੋ ਵਿਚਾਰਾਂਗੇ ਮੌਕਾ, ਕੋਈ ਗੱਲ ਨਹੀਂ।
ਹਾਂਜੀ।
ਤੇ ਤਾਂ ਕਰਕੇ ਬਈ ਆਪਾਂ ਜਿਹਦੇ ਨਾਲ ਵਰਤਦੇ ਆਂਗੇ ਆਪਾਂ ਯਾਰ, ਫਿਰ ਤਾਂ ਐਂ ਲਾ ਲਾ ਸਾਹਿਬ ਕੱਲਾ ਪੈਸੇ ਤੇ ਇੱਕ ਮਤਲਬ ਨਹੀਂ ਰੱਖਦੇ ਹੈਗੇ, ਕਿਉਂਕਿ ਇਹਦਾ ਬਈ ਹੱਥਾਂ ਦੀ ਮੈਲ ਆ ਗਈ ਹਨਾ, ਕਦੇ ਚੜ ਗਿਆ ਕਦੇ ਉੱਤਰ ਗਿਆ, ਇਹਦਾ ਚੱਲਦਾ ਹੀ ਰਹਿੰਦਾ ਹੈਗਾ।
ਹੂੰ। ਬਿਲਕੁਲ ਜੀ, ਬਿਲਕੁਲ। ਹੂੰ।
ਪਰ ਮੇਰੀ ਆਦਤ ਇਹ ਆ ਗਈ, ਮੈਂ ਜਿਹੜੇ ਬੰਦਾ ਆਪਣੇ ਲਵੇ ਉਰੇ ਚੱਲ ਕੇ ਆ ਗਿਆ ਯਾਰ, ਮੇਰੀ ਗੱਲ ਸੁਣ ਯਾਰ, ਪਰਮਾਤਮਾ ਦੀ ਜੋਤ ਕਹਿੰਦੇ ਆਗੇ ਆਪਾਂ, ਹਰ ਇੱਕ 'ਚ ਵੀ ਪਰਮਾਤਮਾ ਦੀ ਜੋਤ ਆ ਗਈ।
ਹਾਂਜੀ। ਹੂੰ।
ਉਹ ਕਿਸੇ ਟਾਈਮ ਆਪਣੇ ਮਾਂ ਪਿਓ 'ਚ ਤੀ ਆਪਾਂ ਹੋਏ, ਠੀਕ ਹੈ, ਆਪਣੇ 'ਚੋਂ ਆਪਣੇ ਬੱਚਿਆਂ 'ਚ ਪਈ, ਗਾਹਾਂ ਜਿਹੜਾ ਗਾਹਕ ਆ ਰਿਹਾ ਹੈਗਾ ਆਪਣੇ ਲਵੇ, ਉਹਦੇ 'ਚ ਵੀ ਯਾਰ ਪਰਮਾਤਮਾ ਦੀ ਜੋਤ ਹੀ ਆ ਗਈ।
ਬਿਲਕੁਲ ਜੀ। ਹਾਂ, ਸਹੀ ਗੱਲ ਹੈ। ਹੂੰ।
ਆਪਾਂ ਉਹਦੇ ਇੱਥੇ ਆ ਜਾ ਆਪਣੇ ਲਈ ਦਵਾਈ ਲੈਣ, ਆਪਾਂ ਹੁਣ ਐਂ ਤੱਕ ਕਰਕੇ ਥੋੜੀ ਮਾਰਾਂਗੇ ਉਹਦੇ ਖਬਰਾਂ।
ਹਾਂ, ਬਿਲਕੁਲ।
ਆਪਾਂ ਇਹ ਸੋਚ ਕੇ ਯਾਰ ਦੁਕਾਨਦਾਰੀ ਕਰੇ ਕੋਈ ਵੀ ਦੁਕਾਨਦਾਰ ਆ, ਚਾਹੇ ਮੈਂ ਕੋਈ ਵੀ ਹੈ ਯਾਰ, ਵੀ ਯਾਰ ਇੱਕ ਰੱਬ ਹੀ ਆਇਆ ਸਾਡੇ ਲਵੇ।
ਹੂੰ ਹੂੰ ਹੂੰ। ਸਹੀ ਗੱਲ ਹੈ ਜੀ।
ਆਪਾਂ ਇਹੀ ਚੀਜ਼ ਦਿਮਾਗ 'ਚ ਰੱਖ ਕੇ ਚੱਲਦੇ ਹੁੰਦੇ ਆ ਵੀ ਯਾਰ ਪਰਮਾਤਮਾ ਬੈਠਾ ਹੈਗਾ ਆਪਣੇ ਮੂਹਰੇ, ਹਨਾ।
ਬਿਲਕੁਲ ਸਹੀ ਗੱਲ ਹੈ।
ਫਿਰ ਜਿਹੜੇ ਬੰਦਾ ਮਨ 'ਚ ਇਹ ਗੱਲ ਸੋਚ ਕੇ ਚੱਲੇ ਬਈ ਯਾਰ, ਉਹ ਮਾਰ ਕਿੱਥੇ ਖਾ ਜਾਊਗਾ।
ਹੂੰ। ਸਹੀ ਗੱਲ ਹੈ। ਬਾਕੀ ਜਦੋਂ ਆਪਾਂ ਉਸ ਮਾਲਕ ਨੂੰ ਪਲ ਪਲ ਤੇ ਯਾਦ ਕਰਦੇ ਹਾਂ, ਫਿਰ ਉਹ ਵੀ ਆਪਣੇ ਸੰਗੀ ਸਾਥੀ ਹੈ ਨਾ।
ਸੰਗੀ ਸਾਥੀ ਆ ਬਾਈ, ਹਨਾ।
ਹੂੰ।
ਤੇ ਘੱਟ ਘੱਟ ਮੈਂ ਹਰਜੂ ਬਸਾ, ਹਨਾ ਬਾਈ, ਉਹ ਚੀਜ਼ ਆ ਗਈ।
ਬਿਲਕੁਲ ਜੀ, ਬਿਲਕੁਲ।
ਬਾਕੀ ਵੀਰੇ ਤੁਸੀਂ ਇੱਕ ਵਾਰੀ ਸਾਡੇ ਨਾਲ ਸਾਰੇ ਕਿਸਾਨ ਭਰਾ ਵਰਤ ਕੇ ਦੇਖੋ ਬਾਈ, ਮੱਕੀਆਂ ਤੇ ਝੋਨਿਆਂ ਤੇ ਤੁਹਾਨੂੰ ਅਹੀਆਂ ਜਿਹੀਆਂ ਦਵਾਈਆਂ ਦੇਵਾਂਗੇ, ਇਹੋ ਜਿਹੇ ਰੇਟ ਦੇਵਾਂਗੇ ਤੁਹਾਨੂੰ, ਤੁਸੀਂ ਐਂ ਮੰਨ ਲਓ ਜਦੋਂ ਇੱਕ ਵਾਰੀ ਸਾਡੇ ਲਵੇ ਆ ਕੇ ਮੁੜ ਕੇ ਕਿਤੇ ਜਾਓਗੇ ਨਹੀਂ, ਇਹ ਚੀਜ਼ ਦੀ ਸਾਡੀ ਗਾਰੰਟੀ ਹੈ।
ਹੂੰ। ਹੂੰ। ਸਹੀ ਗੱਲ ਹੈ ਜੀ।
ਤੇ ਬਾਕੀ ਯਾਰ ਐਂ ਹੈਗਾ ਬਾਈ, ਘੱਟ ਕਮਾ ਲਓ ਪਰ ਯਾਰ ਵੀਰ ਬਣ ਕੇ ਹਨਾ ਕਿਸੇ ਦਾ ਗਲ ਨਾ ਲਾਹੋ।
ਇਹ ਤਾਂ ਗੱਲ ਹੈ। ਹੂੰ। ਹੂੰ।
ਚਲੋ ਆਪਾਂ ਕਿਸਾਨ ਨੂੰ ਯਾਰ ਦੋ ਰੁਪਏ ਜੇ ਚੀਜ਼ ਮਹਿੰਗੀ ਆਈ ਆਪਾਂ ਮਹਿੰਗੀ ਲਾ ਦੋ, ਪਰ ਉਹ ਸਾਲੀ ਕੰਮ ਕਰੇ ਜਾ ਕੇ, ਹਨਾ?
ਹਾਂ, ਕੰਮ ਕਰੇ ਬਸ, ਵੱਡੀ ਗੱਲ ਤੇ ਇਹ ਆ।
ਹਾਂ ਵੀ ਆਹ ਲੀਟਰਾਂ 'ਚ ਇਕੱਲਾ ਪਾਣੀ ਨਾ ਹੋਵੇ, ਇਹਨਾਂ 'ਚ ਦਵਾਈ ਆ ਗਈ, ਜਿੰਨੇ ਪਰਸੈਂਟ ਦਿੱਤੀ ਹੋਈ ਉਨੀ ਹੋਣੀ ਚਾਹੀਦੀ ਆ।
ਸੇ ਵੀ ਸਹੀ ਗੱਲ ਆ। ਤੇ ਆਪਣੀ ਲੋਕੇਸ਼ਨ ਦੱਸਿਓ ਜੀ ਕਿੱਥੇ ਜੀ?
ਲੋਕੇਸ਼ਨ ਬਾਈ ਆਪਣੀ ਖਾਲਸਾ ਪੈਸਟੀਸਾਈਡ ਆ, ਪੁਲਿਸ ਲਾਈਨ ਰੋਡ ਹੈਗਾ ਉਰੇ।
ਹਾਂਜੀ ਹਾਂਜੀ
ਜਦੋਂ ਇਧਰੋਂ ਸੰਗਰੂਰ ਤੋਂ ਆਉਣੇ ਆਗੇ ਆਪਾਂ, ਬਰਨਾਲਾ ਕੈਂਚੀ ਵਾਲਾ ਪੁਲ ਥੱਲੇ ਉਤਰ ਕੇ ਬਾਈ, ਉਧਰੋਂ ਐ ਮੰਨ ਕੇ ਚੱਲੋ ਆਹੀ ਹੱਥ, ਜਿਹੜੀ ਸਾਈਡ ਉਧਰੋਂ ਆਵੋਗੇ ਉਹੀ ਹੱਥ ਆ ਦੁਕਾਨ, ਪੁਲ ਤੋਂ ਕਿਲੋਮੀਟਰ ਦੂਰ ਆ।
ਹਾਂਜੀ ਹਾਂਜੀ ਹੂੰ ਹੂੰ
ਇਧਰੋਂ ਜਦੋਂ ਆਵੋਗੇ ਬਡਰੁੱਖਾਂ ਤੋਂ, ਬਡਰੁੱਖਾਂ ਪਿੰਡ ਤੋਂ ਪੁਲ ਨਿਕਲਦਾ ਗਾ ਇੱਕ ਸੰਗਰੂਰ ਨੂੰ, ਤੁਸੀਂ ਪਰਲੀ ਸਾਈਡ ਆਵੋਗੇ ਜਦੋਂ ਪੁਲ ਤੋਂ ਵੀ ਐ ਮੰਨ ਕੇ ਚੱਲੋ ਅੱਧਾ ਕਿਲੋਮੀਟਰ ਪੁਲ ਤੋਂ ਆ ਗਈ ਆਪਣੀ ਦੁਕਾਨ।
ਹਾਂਜੀ ਹਾਂਜੀ ਹੂੰ
ਢੋਲੀਆਂ ਖੰਭਿਆਂ ਤੇ ਟੰਗੀਆਂ ਹੋਈਆਂ ਨੇ ਵਿਚਾਲੇ।
ਬਿਲਕੁਲ ਜੀ।
ਜਦੋਂ ਉਧਰੋਂ ਬਡਰੁੱਖਾਂ ਕਨੀਓ ਬਰਨਾਲੇ ਬਠਿੰਡੇ ਕਨੀਓ ਆਵੋਗੇ, ਦੂਜੀ ਸਾਈਡ ਦੁਕਾਨ ਆ ਗਈ, ਹਾਂ ਸੱਜੇ ਹੱਥ।
ਸੱਜੇ ਹੱਥ। ਹੂੰ ਬਿਲਕੁਲ।
ਜੋ ਸੰਗਰੂਰ ਕਨੀਓ ਆਉਂਗੇ ਉਦੋਂ ਖੱਬੇ ਹੱਥ ਆ ਗਈ।
ਹਾਂਜੀ
ਠੀਕ ਆ ਜੀ, ਵੀਰ ਬਣ ਕੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਹੱਥ ਬੰਨ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ।
ਹਾਂਜੀ।
ਠੀਕ ਹੈ ਜੀ।
ਬਾਕੀ ਨੰਬਰ ਆਪਾਂ ਮਿੱਤਰੋ ਸਕਰੀਨ ਤੇ ਚਲਾਤਾ, ਤੁਸੀਂ ਹੋਰ ਕੋਈ ਕਿਸੇ ਪ੍ਰੋਡਕਟ ਬਾਰੇ ਖਾਲਸਾ ਜੀ ਤੋਂ ਜਾਣਕਾਰੀ ਲੈਣੀ ਹੈ ਤਾਂ ਫਟਾਫਟ ਫੋਨ ਲਾ ਲਿਓ।